ਪੰਜਾਬ 'ਚ ਧਰਤੀ ਹੇਠਲੇ ਪਾਣੀ ਨੂੰ ਲੈ ਕੇ ਮੁੜ ਮੰਡਰਾਇਆ ਵੱਡਾ ਖਤਰਾ। ਪੰਜਾਬ ਦੇ ਕਈ ਜ਼ਿਲ੍ਹੇ ਆਏ ਸੰਕਟ ਜ਼ੋਨ 'ਚ। ਦਿਨੋਂ ਦਿਨ ਘਟਦਾ ਜਾ ਰਿਹਾ ਧਰਤੀ ਹੇਠਲਾ ਪਾਣੀ। ਸਭ ਤੋਂ ਵੱਧ ਜ਼ਿਲ੍ਹਿਆਂ ਵਿੱਚੋਂ ਰੋਪੜ ਜ਼ਿਲ੍ਹਾ ਹੋਇਆ ਪ੍ਰਭਾਵਿਤ। ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਜਿੱਥੇ ਇੱਕ ਪਾਸੇ ਦੇਖ ਰਹੇ ਹਾਂ ਕਿ ਦਿਨੋਂ ਦਿਨੋਂ ਧਰਤੀ ਵਿੱਚੋਂ ਪਾਣੀ ਜਿਹੜਾ ਕੱਢਿਆ ਜਾ ਰਿਹਾ ਹੈ ਵੱਖ-ਵੱਖ ਤਰੀਕੇ ਅਪਣਾ ਕੇ, ਤਾਂ ਦੂਜੇ ਪਾਸੇ ਇਸ ਨੂੰ ਲੈ ਕੇ ਅਹਿਮ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਧਰਤੀ ਹੇਠਲੇ ਪਾਣੀ ਨੂੰ ਲੈ ਕੇ ਵੱਡਾ ਖਤਰਾ ਜਿਹੜਾ ਆਉਣ ਵਾਲੇ ਦਿਨਾਂ 'ਚ ਪੈਦਾ ਹੋ ਸਕਦਾ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਇਸ ਸਾਲ ਬਰਸਾਤ ਖੂਬ ਹੋ ਰਹੀ ਹੈ, ਖੂਬ ਮੀਂਹ ਪੈ ਰਹੇ ਨੇ, ਪਰ ਉਧਰ ਜੇਕਰ ਦੇਖਿਆ ਜਾਵੇ ਕਿ ਇਸ ਸਮੇਂ ਧਰਤੀ ਹੇਠਲਾ ਪਾਣੀ ਹੈ, ਉਸ ਸੰਬੰਧੀ ਜੋ ਰਿਪੋਰਟ ਆਈ ਹੈ ਉਸ ਨੇ ਸਾਰਿਆਂ ਨੂੰ ਡਰਾ ਕੇ ਜਿਹੜਾ ਸਹਿਮ ਦੇ ਮਾਹੌਲ ਵਿੱਚ ਪਾ ਕੇ ਰੱਖ ਦਿੱਤਾ ਹੈ। ਤਾਂ ਦੱਸ ਦਈਏ ਕਿ ਕੇਂਦਰ ਵੱਲੋਂ ਇੱਕ ਰਿਪੋਰਟ ਜਿਹੜੀ ਸਾਂਝੀ ਕੀਤੀ ਗਈ ਹੈ, ਕੇਂਦਰੀ ਜਲ ਸ਼ਕਤੀ ਮੰਤਰਾਲੇ ਨੇ ਦਿੱਤੀ ਜਾਣਕਾਰੀ ਅਨੁਸਾਰ ਤਾਂ ਪੰਜਾਬ ਵਿੱਚ ਕਈ ਅਜਿਹੇ ਜ਼ਿਲ੍ਹੇ ਨੇ ਜਿੱਥੇ ਕਿ ਧਰਤੀ ਹੇਠਲਾ ਪਾਣੀ ਕਾਫੀ ਡੂੰਘਾ ਚਲਿਆ ਗਿਆ। ਦੱਸ ਦਈਏ ਕਿ ਪੰਜਾਬ ਦੇ 20 ਜ਼ਿਲ੍ਹੇ ਖਤਰੇ ਵਿੱਚ ਨੇ। ਰੋਪੜ ਦੀ ਹਾਲਤ ਸਭ ਤੋਂ ਮਾੜੀ ਹੈ। 5 ਸਾਲਾਂ 'ਚ ਪੰਜਾਬ ਤੇ ਖਰਚੇ ਗਏ 1186 ਕਰੋੜ ਰੁਪਏ, ਫਿਰ ਵੀ ਧਰਤੀ ਹੇਠਲਾ ਪਾਣੀ ਜਿਹੜਾ ਉਹ ਡਿੱਗਦਾ ਜਾ ਰਿਹਾ ਹੈ। ਕੇਂਦਰ ਦਾ ਦਾਅਵਾ ਹੈ ਕਿ 1186 ਕਰੋੜ ਹੈ ਜਿਹੜਾ ਉਹ ਪੰਜਾਬ ਵਿੱਚ ਪਾਣੀ ਨੂੰ ਲੈ ਕੇ ਵਰਤਿਆ ਗਿਆ, ਪਰ ਹਲੇ ਵੀ ਧਰਤੀ ਹੇਠਲਾ ਪਾਣੀ ਜਿਹੜਾ ਉਹ ਸੇਫ ਨਜ਼ਰ ਨਹੀਂ ਆ ਰਿਹਾ, ਯਾਨੀ ਕਿ ਦਿਨੋਂ ਦਿਨ ਧਰਤੀ ਹੇਠਾਂ ਤੋਂ ਪਾਣੀ ਕੱਢਿਆ ਜਾ ਰਿਹਾ। ਜੋ ਕੇਂਦਰ ਸਰਕਾਰ ਵੱਲੋਂ ਰਿਪੋਰਟ ਆਈ ਹੈ ਤਾਂ ਉਸ ਵਿੱਚ ਕਾਫੀ ਨਾਜ਼ੁਕ ਸਥਿਤੀ ਜਿਹੜੀ ਆ ਪੰਜਾਬ 'ਚ ਪਾਣੀ ਨੂੰ ਲੈ ਕੇ ਦਿਖ ਰਹੀ ਹੈ, ਜਿੱਥੇ ਪੰਜਾਬ ਅਤੇ ਹਰਿਆਣਾ, ਹਿਮਾਚਲ ਅਤੇ ਰਾਜਸਥਾਨ ਆਹਮੋ ਸਾਹਮਣੇ ਨੇ ਪਾਣੀ ਨੂੰ ਲੈ ਕੇ, ਤਾਂ ਉੱਥੇ ਹੀ ਪਾਣੀ ਨੂੰ ਲੈ ਕੇ ਪੰਜਾਬ ਖੁਦ ਆਪਣੇ ਆਪ 'ਚ ਘਿਰਦਾ ਨਜ਼ਰ ਆ ਰਿਹਾ, ਕਿਉਂਕਿ ਧਰਤੀ ਹੇਠਲਾ ਪਾਣੀ ਦਿਨੋਂ ਦਿਨ ਜਿਹੜਾ ਉਹ ਡੂੰਘਾ ਹੋ ਰਿਹਾ। ਇੱਥੋਂ ਤੱਕ ਕਿ ਕੁਝ 20 ਜ਼ਿਲ੍ਹੇ ਅਜਿਹੇ ਸਾਹਮਣੇ ਆਏ ਨੇ ਜਿੱਥੇ ਕਿ ਕਾਫੀ ਸਥਿਤੀ ਨਾਜ਼ੁਕ ਹੋ ਗਈ ਹੈ, ਜਿਨ੍ਹਾਂ ਵਿੱਚੋਂ ਜੇਕਰ ਰੋਪੜ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਰੋਪੜ ਜ਼ਿਲ੍ਹਾ ਜਿਹੜਾ ਸਭ ਤੋਂ ਵੱਧ ਮਾੜੀ ਸਥਿਤੀ ਵਿੱਚ ਚੱਲ ਰਿਹਾ, ਜਿੱਥੇ ਕਿ ਕਈ ਕਈ ਡੂੰਘੇ ਜਿਹੜੇ ਆ ਕਈ ਕਈ ਫੁੱਟ ਡੂੰਘਾ ਬੋਰ ਕਰਨ ਤੋਂ ਬਾਵਜੂਦ ਵੀ ਜਿਹੜਾ ਪਾਣੀ ਸਹੀ ਨਹੀਂ ਮਿਲ ਰਿਹਾ। ਅਜਿਹੀ ਸਥਿਤੀ ਹੈ ਜਿਹੜੀ ਪੰਜਾਬ ਵਿੱਚ ਪੈਦਾ ਹੋ ਗਈ ਹੈ। 1186 ਕਰੋੜ ਰੁਪਏ ਦਾ ਦਾਅਵਾ ਜਿਹੜਾ ਕੇਂਦਰ ਸਰਕਾਰ ਨੇ ਕਿਹਾ ਹੈ ਕਿ ਅਸੀਂ ਪੰਜਾਬ ਨੂੰ ਦਿੱਤਾ ਹੈ ਤਾਂ ਕਿ ਪਾਣੀ ਨੂੰ ਲੈ ਕੇ ਸਖਤ ਪ੍ਰਬੰਧ ਕੀਤੇ ਜਾਣ, ਪਰ ਉਧਰ ਕਿਹਾ ਗਿਆ ਕਿ ਹਾਲੇ ਕੰਮ ਕੁਝ ਨਹੀਂ ਹੋਇਆ, ਕਿਉਂਕਿ ਪਾਣੀ ਇੰਨੇ ਕੁ ਦਿਨੋਂ ਦਿਨ ਡਿੱਗਦਾ ਜਾ ਰਿਹਾ ਪਾਣੀ ਦਾ ਪੱਧਰ ਕਿ ਆਏ ਦਿਨ ਕਿਸੇ ਨਾ ਕਿਸੇ ਜ਼ਿਲ੍ਹੇ ਤੋਂ ਹੈਰਾਨੀਜਨਕ ਰਿਪੋਰਟ ਸਾਹਮਣੇ ਆ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਇੱਕ ਵੱਡਾ ਸੰਕਟ ਹੈ ਜਿਹੜਾ ਉਹ ਪੰਜਾਬ ਲਈ ਪੈਦਾ ਹੁੰਦਾ ਨਜ਼ਰ ਆ ਰਿਹਾ। ਜਿੱਥੇ ਦੇਖਿਆ ਜਾ ਰਿਹਾ ਕਿ BBMB ਨੂੰ ਲੈ ਕੇ ਹਰਿਆਣਾ ਖੂਬ ਟਸਲ ਫਸਾ ਕੇ ਬੈਠਾ ਪੰਜਾਬ ਨਾਲ ਅਤੇ ਖੂਬ ਇੱਕ ਦੂਜੇ ਤੇ ਜਿੱਥੇ ਤੰਜ ਕਸੇ ਜਾ ਰਹੇ ਆ ਜਾਂ ਇੱਕ ਦੂਜੇ ਦੇ ਅਧਿਕਾਰੀਆਂ ਨੂੰ BBMB ਵਿੱਚੋਂ ਹਟਾਇਆ ਜਾ ਰਿਹਾ, ਪਰ ਉਧਰ ਜੇਕਰ ਦੇਖਿਆ ਜਾਵੇ ਕਿ ਹੁਣ ਜਿਹੜੀ ਰਿਪੋਰਟ ਆਈ ਹੈ ਪੰਜਾਬ ਨੂੰ ਲੈ ਕੇ, ਤਾਂ ਉਹ ਕਾਫੀ ਹੈਰਾਨ ਕਰ ਰਹੀ ਹੈ ਕਿ ਕਿਵੇਂ ਪਾਣੀ ਦਿਨੋਂ ਦਿਨ ਡਿੱਗਦਾ ਜਾ ਰਿਹਾ। ਜੇਕਰ ਗੱਲ ਕਰੀਏ ਕਿ ਖੇਤੀ ਸਰੋਤ, ਤਾਂ ਸਭ ਤੋਂ ਵੱਧ ਟਿਊਬਵੈੱਲਾਂ ਰਾਹੀਂ ਖੇਤੀ ਹੋ ਰਹੀ ਹੈ ਪੰਜਾਬ ਵਿੱਚ, ਜੋ ਇੱਕ ਆਉਣ ਵਾਲੇ ਸਮੇਂ 'ਚ ਖਤਰਾ ਵੱਡਾ ਪੈਦਾ ਹੋ ਸਕਦਾ। ਹਾਲਾਂਕਿ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨ ਇਹ ਕਹਿ ਰਹੇ ਆ ਕਿ ਸਾਡੇ ਕੋਲ ਕੋਈ ਸਾਧਨ ਨਹੀਂ ਹੈ ਤੇ ਸਾਨੂੰ ਕੋਈ ਪੁਖਤਾ ਪ੍ਰਬੰਧ ਮੌਕੇ ਦੀਆਂ ਸਰਕਾਰਾਂ ਕਰਕੇ ਦੇਣ ਤਾਂ ਕਿ ਅਸੀਂ ਧਰਤੀ ਹੇਠਲਾ ਪਾਣੀ ਨਾ ਕੱਢੀਏ। ਉਧਰ ਜੇ ਸਥਿਤੀ ਦੀ ਗੱਲ ਕਰੀਏ, ਸਥਿਤੀ ਇੱਥੋਂ ਤੱਕ ਪਹੁੰਚ ਚੁੱਕੀ ਹੈ ਕਿ ਬਹੁਤ ਸਾਰੇ ਏਰੀਏ 'ਚ ਕਈ ਕਈ ਕਿਲੋਮੀਟਰ ਤੱਕ ਜਿਹੜੇ ਲੋਕ ਤੁਰ ਕੇ ਪਾਣੀ ਭਰ ਕੇ ਲਿਆਂਦੇ ਨੇ। ਇੱਥੋਂ ਤੱਕ ਕਿ ਹੁਣ ਕਈ ਕਈ ਪਿੰਡਾਂ ਵਿੱਚ ਤਾਂ ਪਾਣੀ ਦੀਆਂ ਗੱਡੀਆਂ ਵੀ ਆਉਣ ਲੱਗੀਆਂ ਨੇ ਅਤੇ ਉਹ ਪਾਣੀ ਪਿੰਡਾਂ ਦੇ ਲੋਕਾਂ ਨੂੰ ਪੀਣ ਅਤੇ ਜ਼ਰੂਰੀ ਕੰਮਕਾਜ ਦੇ ਲਈ ਮੁੱਲ ਵੇਚ ਰਹੇ ਆ। ਤਾਂ ਤੁਸੀਂ ਸੋਚ ਸਕਦੇ ਹੋ ਕਿ ਜਿਹੜਾ ਪੰਜਾਬ ਕਦੇ ਪਾਣੀਆਂ ਦਾ ਜਿਹੜਾ ਰਾਜਾ ਸੀ, ਜਾਂ ਕਹਿ ਸਕਦੇ ਹੋ ਕਿ ਪੰਜ ਆਬ, ਜਿੱਥੇ ਪੰਜ ਆਬ ਵਗਦੇ ਸੀ, ਕਿ ਕਿਸੇ ਸਮੇਂ ਪੰਜ ਦਰਿਆ ਵਗਦੇ ਸੀ, ਤਾਂ ਅੱਜ ਉਹੀ ਪੰਜਾਬ ਪਾਣੀ ਦੇ ਇੰਨੇ ਕੁ ਸੰਕਟ ਵਿੱਚ ਜਿਹੜਾ ਘਿਰ ਚੁੱਕਿਆ ਹੈ ਕਿ ਇੱਥੋਂ ਦੇ ਲੋਕਾਂ ਨੂੰ ਹੁਣ ਕਈ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਜਿਹੜਾ ਪਾਣੀ ਢੋਣਾ ਪੈ ਰਿਹਾ ਹੈ ਤੇ ਨਹਿਰਾਂ ਤੋਂ ਪਾਣੀ ਜਿਹੜਾ ਲਿਆ ਕੇ ਲੋਕ ਵਰਤਣ ਲੱਗੇ ਨੇ। ਤੇ ਉੱਧਰ ਜੇਕਰ ਦੇਖਿਆ ਜਾਵੇ ਕਿ ਸੂਬਾ ਸਰਕਾਰ ਵੱਲੋਂ ਜਲ ਨੂੰ ਲੈ ਕੇ ਵੱਡੀ ਸਕੀਮ ਵੀ ਸ਼ੁਰੂ ਕੀਤੀ ਹੋਈ ਹੈ, ਜੋ ਕਿ ਪਿੰਡਾਂ ਵਿੱਚ ਅਤੇ ਖੇਤਾਂ ਵਿੱਚ ਜਿਹੜਾ ਪਾਣੀ ਆ ਉਹ ਨਹਿਰੀ ਪਾਣੀ ਪਹੁੰਚਾਇਆ ਜਾ ਰਿਹਾ। ਅਤੇ ਤੁਸੀਂ ਆਪਣੇ ਆਲੇ ਦੁਆਲੇ ਅਕਸਰ ਦੇਖਦੇ ਹੋ ਕਿ ਸ਼ਹਿਰਾਂ ਦੇ ਸ਼ਹਿਰ ਜਿਹੜੇ ਆ ਉਹ ਪਾਈਪਲਾਈਨ ਵਿਛਦੀ ਨਜ਼ਰ ਆ ਰਹੀ ਹੋਵੇਗੀ, ਪਰ ਹਾਲੇ ਵੀ ਪ੍ਰੋਪਰ ਜਿਹੜਾ ਇਸ 'ਤੇ ਕੰਮ ਨਹੀਂ ਹੋ ਸਕਿਆ, ਜਿਸ ਦੇ ਚੱਲਦਿਆਂ ਲੋਕ ਦਿਨੋਂ ਦਿਨ ਧਰਤੀ ਹੇਠਲਾ ਪਾਣੀ ਕੱਢ ਰਹੇ ਨੇ। ਖਾਸ ਕਰਕੇ ਖੇਤੀ ਸੂਬਾ ਹੋਣ ਦੇ ਚੱਲਦਿਆਂ ਸਭ ਤੋਂ ਵੱਧ ਟਿਊਬਵੈੱਲਾਂ ਰਾਹੀਂ ਖੇਤੀ ਜਿਹੜੀ ਆ ਪੰਜਾਬ ਵਿੱਚ ਉਹ ਕੀਤੀ ਜਾ ਰਹੀ ਹੈ। ਉਧਰ ਗੱਲ ਕਰੀਏ ਕਿ ਇਸ ਸੰਕਟ ਨਾਲ ਸਮੇਂ ਤੋਂ ਪਹਿਲਾਂ ਕਿਵੇਂ ਨਜਿੱਠਿਆ ਜਾਵੇ, ਕਿਵੇਂ ਇਸ 'ਤੇ ਕੋਈ ਪੁਖਤਾ ਕਦਮ ਚੁੱਕੇ ਜਾਣ, ਇਹ ਇੱਕ ਬੜੇ ਵਿਚਾਰਨ ਵਾਲਾ ਤੇ ਇੱਕ ਸੰਜੀਦਗੀ ਵਾਲਾ ਵਿਸ਼ਾ ਬਣ ਗਿਆ। ਜਿੱਥੇ ਅਕਸਰ ਦੇਖਦੇ ਆ ਕਿ ਮਈ ਜੂਨ ਦੇ ਮਹੀਨੇ ਕਾਫੀ ਜਿਹੜੇ ਆ ਚਰਚੇ ਹੁੰਦੇ ਆ ਕਿ ਪਾਣੀ ਡੂੰਘਾ ਹੋ ਰਿਹਾ। ਇੱਥੋਂ ਤੱਕ ਕਿ ਇਹ ਹਾਲਾਤ ਹੋ ਚੁੱਕੇ ਆ ਕਿ ਕਈ ਪਿੰਡਾਂ ਤੋਂ ਅਜਿਹੀਆਂ ਵੀਡੀਓਜ਼ ਸਾਹਮਣੇ ਆਈਆਂ ਨੇ ਕਿ ਕਈ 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 ਜਿਹੜੇ ਸਮਰਸੀਬਲ ਬੋਰ ਚੱਲਦੇ ਖੜ੍ਹ ਗਏ ਆ ਤੇ ਇੱਥੋਂ ਤੱਕ ਕਿ ਕਈ ਕਈ ਪਿੰਡਾਂ ਵਿੱਚ ਪਾਣੀ ਤੱਕ ਜਿਹੜਾ ਧਰਤੀ ਹੇਠਲਾ ਪਾਣੀ ਆ ਉਹ ਨਹੀਂ ਮਿਲ ਰਿਹਾ। ਉੱਥੇ ਹੀ ਇਹ ਇੱਕ ਸੰਕੇਤ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਲਈ, ਕਿਉਂਕਿ ਇੱਕ ਖਤਰਾ ਜਿਹੜਾ ਪੈਦਾ, ਵੱਡਾ ਸੰਕਟ ਹੈ ਜਿਹੜਾ ਉਹ ਪੰਜਾਬ ਦੇ ਲਈ ਧਰਤੀ ਹੇਠਲਾ ਪਾਣੀ ਉਹ ਖੜ੍ਹਾ ਕਰਦਾ ਨਜ਼ਰ ਆ ਰਿਹਾ। ਤੇ ਇਸ ਦੇ ਚੱਲਦਿਆਂ ਹੁਣ ਇਸ ਸੰਕਟ ਨਾਲ ਕਿਵੇਂ ਨਜਿੱਠਿਆ ਜਾਏਗਾ, ਕਿਵੇਂ ਸਮੇਂ ਤੋਂ ਪਹਿਲਾਂ ਕੋਈ ਪੁਖਤਾ ਪ੍ਰਬੰਧ ਕੀਤੇ ਜਾਣਗੇ, ਇਹ ਇੱਕ ਵੱਡਾ ਸੋਚਣ ਤੇ ਵਿਚਾਰਨ ਵਾਲਾ ਵਿਸ਼ਾ ਬਣ ਗਿਆ। ਦੇਖਣਾ ਹੋਏਗਾ ਕਿਵੇਂ ਹੁਣ ਮੌਕੇ ਤੇ ਜਿਹੜੇ ਆ ਸਮਾਜ ਸੇਵੀ ਕਹਿ ਲਓ ਜਾਂ ਸਰਕਾਰਾਂ ਜਾਂ ਪ੍ਰਸ਼ਾਸਨ ਜਾਂ ਮਾਹਰ ਇਸ ਸਮੱਸਿਆ ਦਾ ਹੱਲ ਕੱਢਣਗੇ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ।